ਹਾਂਜੀ ਮੈਂ ਸਾਧਕਾ ਸਰਪੰਚ ਸਾਤਾ ਦੇਵੀ ਪਿੰਡ ਸਾਨਪਟੋਂ ਮੈਂ ਆਪਣੀ ਮੇਰੀ ਚਾਰ ਕਿੱਦੇ ਪੈਲੀ ਹੈ ਜਿਹਦੇ ਵਿੱਚ ਤਿਹਲੇ ਸਭ ਰੋਡ ਕੀ ਅਸਲ ਪੂਸਲ ਜਿਹੜੀ ਹੈ ਗਈ ਸਾਰੀ ਰੋਡ ਰੜ ਗਈ ਹੈ ਪਰ ਬੱਚੇ ਪਾਲਣ ਖਾਤਰ ਅਸੀਂ ਜਿਹੜੀ ਰੇਤ ਪਈ ਹੈ ਅਸੀਂ ਚਕਾਣਾ ਚਾਹਨੇ ਆ ਬਾਕੀ ਇਹ ਮੈਂ ਅਸੀਂ ਪਰਚੇ ਆਪਣੇ ਬੱਚੇ ਪਾਲਣੇ ਆ ਚਾਰ ਅਸੀਂ ਦੇ ਰੇਟ ਹੈ ਮੇਰੇ ਜਿਹੜੇ ਨੇ ਤਿੰਨ ਤਿੰਨ ਦੇ ਰੇਟ ਭਰਾਣਾ ਅੱਗੇ ਉਹਨਾਂ ਦੇ ਬੱਚੇ ਅੱਗੇ ਆ ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚੋਂ ਜੇ ਮੇਨ ਤੁਹਾਨੂੰ ਕੁਝ ਮਿਲੇਗਾ ਨਹੀਂ ਤਾਂ ਉਹ ਕਿਦਾਂ ਬੱਚੇ ਆਪਣੇ ਪਾਲਣਗੇ ਮਨਜੀਤ ਸਿੰਘ ਪਿੰਡ ਸਾਨਪੁਰੋਂ ਇਸ ਪਿੰਡ ਸਾਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ 20 ਤੋਂ 25 ਕੈਰ ਰਕਬਾ ਹੈਗਾ ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ ਜੋ 25 ਸਤੰਬਰ ਨੂੰ ਹੜ ਆਇਆ ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ ਤੁਸੀਂ ਸਾਹਮਣੇ ਦੇ ਕਮਾਲ ਦੇਖ ਸਕਦੇ ਹੋ ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ 3 ਤੋਂ 4 ਫੁੱਟ ਰੇਤਾ ਪਿਆ ਗਿਆ ਹੈ ਰਾਵੀ ਨਦੀ ਨਾਲੋਂ ਕਰਕੇ ਸਾਰੀ ਸਾਰਾ ਰੇਤ ਭਰਨ ਨਾਲ ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਸਾਰਿਆਂ ਨੇ ਇੱਕ ਸਰਵ ਸਾਂਝਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚਗਵਾਨੀਆਂ ਜ਼ਮੀਨਾਂ ਸਾਫ਼ ਕਰਵਾਨੀਆਂ ਜੋ ਕਿ ਸਰਕਾਰ ਦੇ ਹੁਕਮ ਦੇ ਅਧੀਨ ਸੀਗਾ ਉਸ ਦੇ ਥਰੂ ਆਪਾਂ ਕੰਮ ਕਰ ਰਹੇ ਆ ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਟੁਇਪ ਪਾ ਰਹੇ ਆ ਭਾਈ ਤੁਸੀਂ ਚੈੱਕ ਕਰ ਸਕਦੇ ਹੋ ਇਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ ਉਹਨਾਂ ਦੇ ਜਾਈਂ ਆਉਂਦੇ ਆ ਅੱਜ ਐਸ ਡੀ ਐਮ ਸਾਹਿਬ ਵੀ ਆਏ ਸੀਗੇ ਜਿਨ੍ਹਾਂ ਨੇ ਸਾਰਾ ਹੀ ਮਿਆਨਾ ਕੀਤਾ ਔਰ ਕੁਦੇ ਵੀ ਕੋਈ ਕੋਈ ਵੀ ਨੁਕਸਾਨੀ ਨਾਲ ਕਟਿਆ ਸਭ ਉਹਕੇ ਰਿਪੋਰਟ ਆ ਤੇ ਆਪਾਂ ਸਰਕਾਰ ਦਾ ਧੰਨਵਾਦੀ ਕਰਨ ਜਾਂਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ ਤੇ ਚੰਗੇ ਪੈਸੇ ਮਿਲਣੇ ਜੀਮਦਾਰਾਂ ਨੂੰ ਉਹਨਾਂ ਦੀ ਜ਼ਮੀਨਾਂ ਪਧਰੀ ਹੋ ਰਹੀਆਂ ਤਾਂ ਜੋ ਫਿਰ ਇੱਕ ਦੋ ਸਾਲ ਨੂੰ ਜਮੀਨ ਵਾਈ ਜੋਗ ਹੋ ਜੇ ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ ਦੇਖੋ ਜੀ ਮੇਰਾ ਨਾਮ ਸਰਜੀਤ ਸਿੰਘ ਹੈ ਮੈਂ ਪਿੰਡ ਹਸਨਪੁਰ ਦਾ ਨਿਵਾਸੀ ਆ ਸਾਡੇ ਪੰਜ ਪੰਜ ਬਰਾਵਾਆਂਆਂ ਸ਼ਿਆ ਬਰਾਵਾਾਂ ਦੀ ਇੱਥੇ ਪੰਜ ਕਿੱਲੇ 6 ਕਿੱਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਅਸੀਂ ਪੱਠੇ ਲਾਣੇ ਆ ਹੁਣ ਕਣਕਰਾਨੇ ਆ 60 ਤੋਂ 70 ਅਸੀਂ ਕੁਆਂਟਲ ਸਾਡੀ ਕਣ ਕਿੱਥੋਂ ਹੁੰਦੀ ਸੀਗੀ ਐਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਆ ਅਸੀਂ ਖੇਤੀ ਨਹੀਂ ਕਰ ਸਕਦੇ ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਜਿਸ ਤਰ੍ਹਾਂ ਦੀ ਗਵਰਨਮੈਂਟ ਨੇ ਪਾਲਿਸੀ ਕੱਢੀ ਹੀ ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚਕਾਰ ਰਿਹਾ ਇਹ ਰੇਤ ਚੁਕਾਰਿਆ ਗਵਰਨਮੈਂਟ ਪਾਲਿਸੀ ਦੇ ਮੁਤਾਬਕ ਕੁਝ ਇੱਕ ਚੁਣਵੇਂ ਲੋਕ ਨਾ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗਵਰਨਮੈਂਟ ਨੂੰ ਸਾਬਤ ਕਰਨ ਦੇ ਦੇ ਨੇ ਉਹ ਜੋ ਗਲਤ ਸਾਬਤ ਕਰ ਰਹੇ ਨਾ ਉਹ ਦੂਸਰੇ ਪਿੰਡ ਦਾ ਰਕਵਾ ਹੈਗਾ ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ ਤਿੰਨ ਚਾਰ ਕਿੱਲੇ ਪਹਿਲਾਂ ਹੀ ਖਰੀਦੀ ਦੀ ਹੈ ਉਹ ਆ ਕੇ ਟੋਹੇ ਪਾ ਗਏ ਨਾ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲ ਗਈ ਹੈ ਸਾਡੇ ਪਿੰਡ ਦੀ ਜ਼ਮੀਨ ਦੇ ਰਕਵੇ ਦੇ ਵਿੱਚ ਮਾਈਨਿੰਗ ਵਾਲਿਆਂ ਪੁਲਿਸ ਵਿਭਾਗ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰੋਸੈਸਿੰਗ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ ਸਾਡਾ ਕੰਮ ਠੀਕ ਠਾਕ ਚੱਲ ਰਿਹਾ ਹੈ